Firozpur ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਪੁਲਿਸ ਸੁਰੱਖਿਆ ਦੇ ਦਾਅਵੇ ਕਰ ਰਹੀ ਹੈ, ਪਰ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ Firozpur ਦੀ ਬਸਤੀ ਗੋਲਬਾਗ ਤੋਂ, ਜਿੱਥੇ ਤਿੰਨ ਚੋਰ ਘਰ ਦੇ ਬਾਹਰ ਖੜਾ ਇੱਕ ਛੋਟਾ ਹਾਥੀ ਚੋਰੀ ਕਰਕੇ ਫਰਾਰ ਹੋ ਗਏ ਨੇ। ਜਾਣਕਾਰੀ ਦਿੰਦਿਆਂ ਹੋਇਆਂ ਹਾਥੀ ਦੇ ਮਾਲਕ ਮੇਜਰ ਸਿੰਘ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਨੇ ਕਰਜ਼ਾ ਚੁੱਕ ਕੇ ਇੱਕ ਛੋਟਾ ਹਾਥੀ ਲਿਆ ਸੀ, ਜਿਸ ਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਸੀ। ਪਰ ਬੀਤੇ ਦਿਨ ਤਿੰਨ ਚੋਰ ਮੋਟਰਸਾਈਕਲ ਉੱਤੇ ਆਏ ਅਤੇ ਗਲੀ ਦੇ ਵਿੱਚ ਖੜੇ ਛੋਟੇ ਹਾਥੀ ਨੂੰ ਚੋਰੀ ਕਰਕੇ ਫਰਾਰ ਹੋ ਗਏ ਨੇ। ਮੌਕੇ ਦੀਆਂ cctv ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇੱਕ ਪਾਸੇ ਕੈਮਰੇ ਵਾਲੀ ਗੱਡੀ ਰੋਡ ਉੱਤੇ ਘੁੰਮਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਦੂਜੇ ਪਾਸੇ ਤਿੰਨ ਚੋਰ ਬੇਖੌਫ ਹੋ ਕੇ ਆਉਂਦੇ ਨੇ ਅਤੇ ਬਾਹਰ ਖੜੇ ਛੋਟੇ ਹਾਥੀ ਨੂੰ ਸਟਾਰਟ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਇਸ ਘਟਨਾ ਨੂੰ ਲੈ ਕੇ ਸਥਾਨਕ ਲੋਕਾਂ ਵੱਲੋਂ ਪੁਲਿਸ ਸੁਰੱਖਿਆ ਉੱਤੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਹੈ ਕਿ Firozpur ਦੇ ਵਿੱਚ ਚੋਰੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਉਹਨਾਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਹੈ ਜੀ।
ਕੁਲਦੀਪ ਜੀ, ਕੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਕੀ
ਇਹ ਜੀ ਸਾਡਾ ਰਾਤ ਨੂੰ ਨਾ 1:30 ਵਜੇ ਦਾ ਟਾਈਮ ਹੈ ਜੀ, ਸਾਡਾ ਹਾਥੀ ਇੱਥੇ ਚੋਰੀ ਹੋਇਆ ਜੀ। ਲਗਭਗ 12-15 ਸਾਲ ਹੋ ਗਏ ਜੀ ਇੱਥੇ ਖੜਦਾ ਆ ਰਿਹਾ। ਗਰਮੀ ਸਰਦੀ ਧੁੰਦ ਹੋਵੇ, ਧੁੱਪ ਹੋਵੇ, ਛਾਂ ਹੋਵੇ, ਰਾਤ ਬਰਾਤੇ ਸਾਡੇ ਇੱਥੇ ਖੜਦਾ ਜੀ। ਤੇ ਲਗਭਗ ਰਾਤੀ 1:30 ਵਜੇ ਦਾ ਟਾਈਮ ਸੀਗੀ, ਤਿੰਨ ਅਣਪਛਾਤੇ ਚੋਰ ਆਏ ਨੇ ਜੀ ਤੇ ਨਾਲ ਉਹਨਾਂ ਕੋਲ ਹਥਿਆਰ ਸੀਗੇ, ਕਿਰਪਾਨਾਂ ਹੈਗੇ ਸੀਗੇ ਜੀ। ਤੇ ਉਹਨਾਂ ਨੇ ਤਿੰਨਾਂ ਜਣਿਆਂ ਨੇ ਇੱਥੋਂ ਹਾਥੀ ਜਿਹੜਾ ਚੋਰੀ ਕੀਤਾ ਜੀ। ਇੱਕ ਉਹਨਾਂ ਕੋਲ ਬਾਈਕ ਸੀਗਾ, ਬਾਈਕ ਜਿਹੜਾ ਸੀਗਾ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਲਾਇਆ ਸੀਗਾ ਜੀ ਤੇ ਬਿਨਾਂ ਨੰਬਰ ਪਲੇਟਾਂ ਤੋਂ ਹੈਗਾ ਸੀਗਾ ਜੀ। ਪਹਿਲਾਂ ਅਗਲੇ ਪਾਸੇ ਗਏ ਨੇ, ਉੱਥੋਂ ਫਿਰ ਵਾਪਸੀ ਆ ਕੇ ਇੱਥੇ ਨੇ ਵੇਖ ਕੇ ਵਾਰਦਾਤ ਕੀਤੀ ਹੈ ਜੀ।
ਕਿਵੇਂ ਦੇਖਦੇ ਹੋ ਲਗਾਤਾਰ ਹੀ ਅਜਿਹੀਆਂ ਵਾਰਦਾਤਾਂ ਜਿਹੜੀਆਂ ਸ਼ਹਿਰ ਵਿੱਚ ਵਾਪਰ ਰਹੀਆਂ?
ਤੁਹਾਡੇ ਸਾਹਮਣੇ ਮੰਦਾ ਹਾਲ ਹੈ ਜੀ, ਹਰੇਕ ਬੰਦੇ ਨਾਲ ਹੋ ਰਿਹਾ, ਲੁੱਟ ਖੋਹਾਂ ਜਿਹੜੀਆਂ ਸ਼ਰੇਆਮ ਹੋਈਆਂ ਪਈਆਂ ਨੇ ਤੇ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ। ਠੀਕ ਹੈ ਜੀ, ਜੇ ਪ੍ਰਸ਼ਾਸਨ ਚਾਹਵੇ ਤੇ ਇਹਦੇ ਉੱਤੇ ਪੂਰੀ ਨੱਥ ਜਿਹੜੀ ਉਹ ਪੈ ਸਕਦੀ ਹੈ। ਠੀਕ ਹੈ ਜੀ, ਸਾਡੀ ਬੇਨਤੀ ਇਹ ਹੈ ਜੀ ਪ੍ਰਸ਼ਾਸਨ ਨੂੰ ਬੇਨਤੀ ਹੈ ਸਾਡੀ, ਇਹਨਾਂ ਤੇ ਜਿਹੜੀ ਪੂਰੀ ਹੈ ਉਹ ਨੱਥ ਪਾਈ ਜਾਵੇ ਤੇ ਚੋਰਾਂ ਨੂੰ ਕਾਬੂ ਕਰਕੇ ਤੇ ਸਾਨੂੰ ਜਿਹੜਾ ਉਹ ਇਨਸਾਫ ਦਿੱਤਾ ਜਾਵੇ।
ਕੀ ਨਾਮ ਕੀ ਹੈ ਤੁਹਾਡਾ?
ਮੇਜਰ
ਮੇਜਰ ਸਿੰਘ ਜੀ, ਕੀ ਗੱਲਬਾਤ ਹੋਈ ਹੈ, ਕਦੋਂ ਚੋਰੀ ਹੋਈ ਹੈ?
ਸਾਹਿਬ ਜੀ, ਗੱਡੀ ਇੱਥੇ ਖਿਲਾਰੀ ਦਾ ਹਰ ਮਤਲਬ ਮੇਰੇ ਹਿਸਾਬ ਦਾ 12 ਸਾਲ ਹੀ ਹੋ ਚੱਲੇ ਗੱਡੀ ਤੇ ਖੜ੍ਹਦੀ ਨੂੰ, ਕਦੇ ਕੋਈ ਦਿੱਕਤ ਨਹੀਂ ਆਈ ਕਿਸੇ ਤਰ੍ਹਾਂ ਦੀ ਵੀ। ਅੱਜ ਸਵੇਰੇ ਤੜਕੇ ਮੈਂ ਉੱਠਿਆ ਤਕਰੀਬਨ 5:30 ਵਜੇ, ਉੱਠ ਕੇ ਤੇ ਮੈਂ ਕੋਠੇ ਤੇ ਨਾ ਪਾਣੀ ਪਾਣ ਗਿਆ ਸੀ ਜਾਨਵਰਾਂ ਨੂੰ, ਤੇ ਉਹ ਦੇਖਿਆ ਤੇ ਉੱਤੋਂ ਨਿਗਾਹ ਮਾਰੀ ਤੇ ਗੱਡੀ ਨਹੀਂ ਥੱਲੇ ਖੜੀ। ਉਹ ਇਹਨਾਂ ਨੂੰ ਮੈਂ ਸਾਰਿਆਂ ਨੂੰ ਭੱਜ ਦੌੜ ਕੀਤੀ, ਬਈ ਮੇਰੀ ਗੱਡੀ ਚੋਰੀ ਹੋ ਗਈ ਵੀ ਜਾ ਕੇ ਫਿਰ ਕੈਮਰੇ ਕੁਮਰੇ ਚੈੱਕ ਕੀਤੇ, ਉਹਦੇ 'ਚ ਕੁਝ ਲੋਕ ਆਏ ਸੀਗੇ ਜਿਹਦੇ 'ਚ ਲੋਕਾਂ ਨੇ ਹਥਿਆਰ ਫੜੇ ਸੀ ਨਾਲ ਕਿਰਪਾਨਾਂ ਕਿਰਪੂਨਾਂ, ਤੇ ਬਸ ਉਹ ਵੇਖ ਕੇ ਗੱਡੀ ਬੜੇ ਆਰਾਮ ਨਾਲ ਲੈ ਕੇ ਗਿਆ, ਨਹੀਂ ਤਾਂ ਕੋਈ ਦਿੱਕਤ ਨਹੀਂ, ਬੇਖੌਫ ਹੋ ਕੇ ਲੈ ਕੇ ਗਿਆ ਗੱਡੀ ਉਹ।
ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਇਹ ਵੀ ਸਾਡੀ ਗੱਡੀ ਜੋ ਲੈ ਕੇ ਗਿਆ, ਗਰੀਬ ਬੰਦੇ ਆ, ਅਸੀਂ ਗੱਡੀ ਉਹੀ ਕੰਮ ਕਰਨੇ ਅਸੀਂ ਜੀ।
ਮੰਗ
ਸਾਨੂੰ ਗੱਡੀ ਦਿੱਤੀ ਜਾਵੇ ਵਾਪਸ ਸਾਡੀ ਜੋ ਵੀ ਲੈ ਕੇ ਗਿਆ ਜੀ।
ਰੋਜੀ ਰੋਟੀ ਇਹੀ ਸੀ?
ਹਾਂਜੀ, ਬਿਲਕੁਲ ਇਹੀ ਜੀ। ਹੋਰ ਕੋਈ ਕੰਮ ਨਹੀਂ ਹੈਗਾ ਜੀ। ਹਾਂਜੀ, ਸੀਗੀ ਜੀ। ਹਾਂਜੀ।